ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਬਹੁਤ ਦਿਨ ਹੋ ਗਏ ਸੀ, ਕਈ ਦਿਨ ਹੋ ਗਏ ਸੀ ਮੈਨੂੰ ਲੱਸੀ ਨਹੀਂ ਬਣਾਈ, ਤੇ ਮੈਂ ਕਿਹਾ ਚਲੋ ਅੱਜ ਲੱਸੀ ਬਣਾਨੀ ਆ, ਨਾਲੇ ਵਲੌਗ ਦੀ ਸ਼ੁਰੂਆਤ ਕਰਦੀ ਆ। ਤੇ ਗਾਇਜ਼, ਆਹ ਦੇਖੋ ਜਿਹੜੀ ਮੈਂ ਲਈ ਸੀਗੀ ਕਾੜ੍ਹਨੀ, ਆਹ ਦੇਖੋ ਮੈਂ ਕਾੜ੍ਹਨੀ ਲਈ ਸੀ ਨਾ, ਅਕਸਰ ਆਪਾਂ ਜਿਵੇਂ ਕਾੜ੍ਹਨੀ ਲੈਂਦੇ ਹੁੰਨੇ ਆ ਨਾ, ਤੇ ਇਹਦੇ ਵਿੱਚ ਹਮੇਸ਼ਾ ਸਾਨੂੰ ਪਾਣੀ ਪਾ ਕੇ ਪਹਿਲਾਂ ਰੱਖਣਾ ਚਾਹੀਦਾ ਹੈ। ਤੇ ਜਾਂ ਜਿਵੇਂ ਮੈਂ ਹੁਣ ਲੱਸੀ ਬਣਾਉਂਗੀ ਨਾ, ਤੇ ਲੱਸੀ ਦੇ ਨਾਲ ਭਰ ਕੇ ਇੱਕ ਦੋ ਦਿਨ ਰੱਖ ਦਿਓ, ਤੇ ਫਿਰ ਇਹ ਬਿਲਕੁਲ ਵੀ ਪੱਕੀ ਹੋ ਜਾਂਦੀ ਹੈ। ਤੇ ਜੇ ਆਪਾਂ ਇਹਨੂੰ ਚੁੱਲ੍ਹੇ ਤੇ ਰੱਖਣਾ, ਇਹਨੂੰ ਖਾਲੀ ਨਹੀਂ ਰੱਖਣਾ ਹੈਗਾ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰਦੀ ਹਾਂ, ਨਾਲੇ ਤੁਹਾਨੂੰ ਕੁਝ ਜਾਣਕਾਰੀ ਦਿੰਦੀ ਹਾਂ। ਤੇ ਆਹ ਦੇਖੋ ਜੀ, ਹੁਣ ਆਹ ਵਾਲੀ ਲੱਸੀ ਬਣਾ ਕੇ ਮੈਂ ਇਹਦੇ ਵਿੱਚ ਕਰ ਦੂੰਗੀ, ਫਿਰ ਇਹ ਰੰਮ ਜੂਗੀ ਚੰਗੀ ਤਰ੍ਹਾਂ। ਤੇ ਬਾਕੀ ਮਿਲਦੀ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ, ਬਣੇ ਰਹੋ। ਤੇ ਲੋ ਜੀ, ਬਾਕੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਾੜ੍ਹਨੀ 'ਚ ਪਾਣੀ ਪਾ ਕੇ ਨਾ ਇਹ ਪੱਕੀ ਵੀ ਹੋ ਜਾਂਦੀ ਹੈ। ਤੇ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਵਾਰ-ਵਾਰ ਕਮੈਂਟ ਆ ਰਹੇ ਸੀ ਕਿ ਤੁਸੀਂ ਉਹ ਚੋਪਰ ਕਿੰਨੇ ਦਾ ਲਿਆ। ਤੇ ਮੈਂ 1100 ਦਾ ਚੋਪਰ, ਤੇ ਮੈਂ ਜਿਹੜੀ ਕਾੜ੍ਹਨੀ ਲੈ ਕੇ ਆਈ ਹਾਂ ਨਾ, ਤੇ ਉਹ ਲੈ ਕੇ ਆਈ ਹਾਂ ਮੈਂ 150 ਰੁਪਏ ਦੀ, ਠੀਕ ਹੈ। ਇੱਕ ਲਈ ਛਕਾਲਾ, ਮੇਰੇ ਯਾਦ ਨਹੀਂ ਰਿਹਾ, ਮੇਰੇ ਦਿਮਾਗ 'ਚ ਹੀ ਨਹੀਂ ਰਿਹਾ, ਮੈਂ ਉੱਧਰ ਪਿਆ ਸੀਗਾ। ਤੇ ਇੱਦਾਂ ਕਰਕੇ ਮੇਰੇ ਕਮੈਂਟ ਆ, ਬਹੁਤ ਅੱਛੀ ਚੀਜ਼ ਹੈ, ਤੁਸੀਂ ਯੂਜ਼ ਕਰਕੇ ਦੇਖਿਓ। ਜਿਹੜਾ ਚੋਪਰ ਹੈ ਨਾ, ਬਹੁਤ ਵਧੀਆ। ਮੈਂ ਤੇ ਬਚ ਗਈ ਹਾਂ, ਕਿਉਂਕਿ ਮੈਨੂੰ ਗ੍ਰਾਈਂਡ ਕਰਨਾ ਬਹੁਤ ਮੁਸ਼ਕਲ ਲੱਗ ਰਿਹਾ ਸੀਗਾ। ਉਹ ਵੀ ਤੁਹਾਨੂੰ ਪਤਾ ਹੀ 150-200 ਤੋਂ ਘੱਟ ਨਹੀਂ ਆਉਂਦਾ ਹੈਗਾ। ਤੇ ਇਸ ਕਰਕੇ ਤੁਸੀਂ ਇਹ ਚੀਜ਼ ਲੈ ਕੇ ਆਇਓ, ਬਹੁਤ ਵਧੀਆ ਤੇ ਮਤਲਬ ਬਹੁਤ ਅੱਛਾ ਜਿਹਨੂੰ ਕਿਹਾ ਜਾਂਦਾ। ਤੇ ਇੱਧਰ ਦੇਖ ਲਓ, ਮੌਸਮ ਕਿੰਨਾ ਵਧੀਆ ਹੋ ਗਿਆ ਤੇ ਬਾਰਿਸ਼ ਆ ਰਹੀ ਹੈ ਸਾਡੇ ਤੇ। ਆਹ ਦੇਖੋ, ਤੁਹਾਨੂੰ ਦਿਖਾਨੀ ਹਾਂ, ਬਹੁਤ ਅੱਛਾ ਕਿਨਮਿਨ ਕਿਨਮਿਨ ਸ਼ੁਰੂ ਹੋ ਗਈ ਹੈ। ਤੇ ਬੜੀ ਖੁਸ਼ੀ ਜਿਹੀ ਹੁੰਦੀ ਜਦੋਂ ਕਿਨਮਿਨ ਕਿਨਮਿਨ ਜਿਹੀ। ਕੁਛ ਗਰਮੀ ਵੀ ਬਹੁਤ ਜ਼ਿਆਦਾ ਅੱਜ ਕੱਲ੍ਹ ਹੋਈ ਹੋਈ ਹੈ। ਤੇ ਥੋੜ੍ਹੇ ਜਿਹੜੇ ਬੂਟੇ ਮੈਂ ਛੱਤ ਤੇ ਰੱਖੇ ਹੋਏ ਨੇ ਨਾ, ਤੇ ਉਹਨਾਂ ਨੂੰ ਦੇਖੋ, ਬਹੁਤ ਵਧੀਆ ਖਾਦ ਦੀ ਤਰ੍ਹਾਂ ਫਿਰ ਇਹ ਪਾਣੀ ਲੱਗ ਜਾਂਦਾ। ਤੇ ਗਾਇਜ਼, ਬਣੇ ਰਹੋ ਤੁਸੀਂ, ਹੁਣ ਮਿਲਦੇ ਆ ਤੁਹਾਨੂੰ ਹੋਰ ਘਰ ਦੇ ਕੰਮਾਂ ਦੇ ਨਾਲ। ਲੋ ਜੀ, ਇੱਧਰ ਆ ਗਿਆ ਸੀ ਸਾਡਾ ਮੱਖਣ, ਮੈਂ ਕਿਹਾ ਚਲੋ ਮੱਖਣ ਕੱਢ ਲੈਂਦੀ ਹਾਂ। ਤੇ ਜਿਹੜੀ ਬਚੀ ਹੋਈ ਲੱਸੀ ਹੈ ਨਾ, ਤੇ ਮੈਂ ਸੋਚ ਰਹੀ ਹਾਂ ਕਿ ਆਪਣੀ ਨਾ ਮਤਲਬ ਉਸੇ ਕਾੜ੍ਹਨੀ 'ਚ ਪਾ ਦੂੰਗੀ, ਜਾਂ ਪਾਣੀ ਭਰ ਲਓ ਕਾੜ੍ਹਨੀ ਦੇ ਵਿੱਚ ਜਾਂ ਲੱਸੀ ਪਾ ਲਓ ਨਾ, ਤਾਂ ਬਹੁਤ 2-3 ਦਿਨ ਤੁਸੀਂ ਰੱਖੋ, ਤੁਹਾਡੀ ਵਧੀਆ ਰਹਿੰਦੀ ਹੈ। ਆਹ ਵਾਲੀ ਮੈਂ ਕਾੜ੍ਹਨੀ ਲੈ ਕੇ, ਇਹਨੂੰ ਬਹੁਤ ਪੱਕੀ ਹੈ। ਤੇ ਆਹ ਦੇਖੋ, ਜਿਹੜੀ ਮੇਰੀ ਆਹ ਸੀ ਨਾ, ਮਤਲਬ ਮੱਖਣ ਵਾਲੀ, ਇਹ ਮੈਨੂੰ ਪਸੰਦ ਨਹੀਂ ਆਈ ਸੀਗੀ, ਪਰ ਮੈਂ ਇਹ ਹੈ ਮੱਖਣ ਦੇ ਕੰਮ ਕਰ ਸਕਦੀ, ਚੁੱਲ੍ਹੇ 'ਤੇ ਆਪਾਂ ਇਹਨੂੰ ਬਿਲਕੁਲ ਨਹੀਂ ਰੱਖ ਸਕਦੇ, ਇਹ ਕੱਚੀ ਹੈ। ਤੇ ਹਮੇਸ਼ਾ ਤੁਸੀਂ ਉਹਨੂੰ ਖੜਕਾ ਕੇ ਦੇਖਿਆ ਕਰੋ। ਮੈਨੂੰ ਵਧੀਆ ਲੱਗੀ, ਪਰ ਉਹ ਕਹਿੰਦੇ ਸੀ ਚਾਹੇ ਤੁਸੀਂ ਗੈਸ 'ਤੇ ਰੱਖ ਲਓ, ਚਾਹੇ ਤੁਸੀਂ ਆਪਣੀ ਉਹ ਵਾਲੀ ਤੌੜੀ ਨੂੰ ਨਾ ਚੁੱਲ੍ਹੇ 'ਤੇ ਰੱਖੋ, ਤੇ ਬਹੁਤ ਵਧੀਆ ਚੱਲਦੀ ਹੈ। ਘੁਮਿਆਰ ਕੋਲੋਂ ਲੈ ਕੇ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੀ ਜਦੋਂ ਪੇਕੇ ਗਈ ਸੀ ਨਾ, ਤੇ ਪੇਕਿਆਂ ਦਾ ਤਾਂ ਤੁਹਾਨੂੰ ਪਤਾ ਚੀਜ਼ਾਂ ਵੈਸੇ ਵੀ ਬਹੁਤ ਵਧੀਆ ਨਿਕਲਦੇ, ਤੇ ਨਾਲੇ ਇੰਨੇ ਮਾਣ ਆਦਰ ਕਰਦੇ ਆ ਨਾ ਪੇਕੇ, ਤੇ ਬਹੁਤ ਵਧੀਆ ਹਰ ਚੀਜ਼ ਖੁਸ਼ੀ ਖੁਸ਼ੀ ਦਿੰਦੇ ਆ। ਤੇ ਵਰਤਣਾ ਤੇ ਹੈ, ਵਰਤਦਿਆਂ ਬੰਦਾ ਯਾਦ ਵੀ ਕਰਦਾ ਹੈ ਨਾ ਵੀ ਪੇਕਿਆਂ ਦੀ ਚੀਜ਼, ਪੇਕਿਆਂ ਤੋਂ ਚੀਜ਼ ਆਈ ਹੈ। ਤੇ ਮੇਰੀ ਕਾੜ੍ਹਨੀ ਨਾਲੇ ਵਰਤੂੰਗੀ, ਨਾਲੇ ਮੈਂ ਆਪਣੇ ਪੇਕਿਆਂ ਦੀ ਹਰ ਟਾਈਮ ਮੇਰੀ ਮਤਲਬ ਇੱਕ ਯਾਦਗਾਰ ਜਿਹੀ ਬਣ ਜਾਂਦੀ, ਕੋਈ ਚੀਜ਼ ਲੈ ਕੇ ਆਓ ਨਾ। ਤੇ ਮਾਪੇ ਤਾਂ ਤੁਹਾਨੂੰ ਪਤਾ ਬਹੁਤ ਕੁਛ ਪਿਆਰ ਵੀ ਕਰਦੇ ਆ, ਬਹੁਤ ਕੁਛ ਦਿੰਦੇ ਆ। ਬਹੁਤ ਸਾਰੀਆਂ ਭੈਣਾਂ ਮੈਨੂੰ ਜ਼ਰੂਰ ਦੱਸਿਓ ਕਿ ਕਿਹਨਾਂ ਦੇ ਮਾਪੇ ਬਹੁਤ ਜ਼ਿਆਦਾ ਭਰਾ ਭਰਜਾਈ ਪਿਓ ਪਿਆਰ ਕਰਦੇ ਆ।
ਤੇ ਲਓ ਗਾਇਜ਼, ਆਹ ਦੇਖੋ, ਜਿੱਦਾਂ ਕਿ ਆਪਾਂ ਲੱਸੀ ਬਣਾ ਲਈਏ, ਜੇਕਰ ਆਪਣੀ ਲੱਸੀ ਹੈ ਨਾ, ਆਪਾਂ ਆਪਣੀ ਚਾਟੀ ਨੂੰ ਆਪ ਲੈ ਲੈਂਦੇ ਹੁੰਦੇ ਆ ਨਾ, ਕਹਿ ਦਿੰਦੇ ਹੁੰਦੇ ਆ ਆਪਣੀ ਤੌੜੀ ਜਿਹੜੀ ਲੈਂਦੇ ਆ, ਠੀਕ ਹੈ ਜੀ। ਇਹਨੂੰ ਆਪਾਂ, ਮੈਂ ਤੇ ਹਾਂਡੀ ਕਹਿੰਦੀ ਹਾਂ ਹਰ ਵਾਰ, ਦੇਖੋ ਜੀ, ਆਹ ਪੁਰਾਣੀ ਲੱਸੀ ਹੋਵੇ, ਕੁਛ ਹੋਵੇ, ਤੁਹਾਡੇ ਕੋਲ ਤਾਜ਼ੀ ਹੋਵੇ, ਇਹਨੂੰ ਇਹਦੇ 'ਚ ਚੰਗੀ ਤਰ੍ਹਾਂ ਭਰ ਦੇਣਾ। ਤੁਸੀਂ ਜੇਕਰ ਲੱਸੀ ਘੱਟ ਹੈ ਨਾ, ਤੇ ਇਹਦੇ ਵਿੱਚ ਖੂਬ ਸਾਰਾ ਪਾਣੀ ਪਾ ਦਿਓ, ਠੀਕ ਹੈ। ਚੰਗੀ ਤਰ੍ਹਾਂ ਬਿਲਕੁਲ ਰਮ ਜੂਗੀ ਇਹਦੇ ਵਿੱਚ। ਜਿੰਨੀ ਦੇਰ ਆਪਣੀ ਲੱਸੀ ਜਾਂ ਪਾਣੀ, ਪਾਣੀ ਹੈ ਤੇ ਪਾਣੀ ਭਰ ਦਿਓ, ਜੇਕਰ ਤੁਹਾਡੇ ਕੋਲ ਲੱਸੀ ਹੈ ਤੇ ਲੱਸੀ ਭਰ ਦਿਓ। ਮੇਰੇ ਕੋਲ ਲੱਸੀ ਹੈ ਕੁਛ, ਮੈਂ ਇਹਦੇ 'ਚ ਪਾਣੀ ਖੂਬ ਸਾਰਾ ਭਰ ਕੇ ਕਿਨਾਰੀ ਤੱਕ ਭਰ ਦੇਣਾ, ਇੱਥੇ ਤੱਕ ਇਹਨੂੰ ਭਰ ਦੇਣਾ, ਠੀਕ ਹੈ। ਇਹ ਸਾਰੀ ਲੱਸੀ ਜਿਹੜੀ ਹੈ ਨਾ, ਜਿੰਨੇ ਪਾਣੀ ਮਤਲਬ ਇਹ ਪੀ ਲੂਗੀ। ਜਿੰਨੀ ਆਪਾਂ ਵਧੀਆ 2-3 ਦਿਨ ਇਹਨੂੰ ਭਰੀ ਰੱਖਾਂਗੇ ਨਾ, ਓਨੀ ਇਹ ਮਜ਼ਬੂਤ ਹੋਊਗੀ। ਤੇ ਹਮੇਸ਼ਾ ਬਸ ਤੁਹਾਨੂੰ ਪਹਿਲਾਂ ਹੀ ਦੱਸਦੀ ਹੁੰਦੀ ਹਾਂ ਮੈਂ ਪਹਿਲਾਂ, ਬਹੁਤ ਸਾਰੀਆਂ ਭੈਣਾਂ ਦੇ ਮੇਰੀਆਂ ਦੇ ਕਮੈਂਟ ਆਉਂਦੇ ਹੁੰਦੇ ਆ ਕਿ ਸਾਡੀ ਇਹ ਵਾਲੀ ਤੌੜੀ ਟੁੱਟ ਜਾਂਦੀ ਹੈ। ਇਹ ਤਾਂ ਮੈਂ ਦੇਖੋ ਜੀ ਲੱਸੀ ਲਈ ਲਾਈ ਹੋਈ ਹੈ, ਮੇਰੀ ਗਲਤੀ ਨਾਲ ਹੀ ਟੁੱਟੀ ਸੀ, ਵੈਸੇ ਮੇਰੀ ਜਿਹੜੀ ਉਹ ਸੀ ਨਾ, ਟੁੱਟਣੀ ਨਹੀਂ ਸੀਗੀ। ਇਸ ਕਰਕੇ ਮੈਂ ਇਹਦੇ 'ਚ ਖੂਬ ਜ਼ਿਆਦਾ ਪਾਣੀ ਭਰ ਦਿੱਤਾ ਤੇ ਹੁਣ ਇਹਨੂੰ ਇੱਦਾਂ ਹੀ ਢੱਕ ਕੇ ਰੱਖ ਦੂੰਗੀ ਮੈਂ। ਤੇ ਲਓ ਜੀ, ਇਹਨੂੰ ਢੱਕ ਕੇ ਆਪਾਂ ਰੱਖ ਦੇਣਾ, 2-3 ਦਿਨ ਇਹਨੂੰ ਬਿਲਕੁਲ ਰੱਖਾਂਗੇ। ਤੁਸੀਂ ਇਹ ਨਹੀਂ ਸੋਚਣਾ ਕਿ ਇਹ 'ਚੋਂ ਸਮੈਲ ਆ ਜਾਏਗੀ। ਜਿੰਨਾ ਆਪਾਂ ਦੇਰ ਨਾਲ ਤੱਕ ਰੱਖਾਂਗੇ, ਓਨਾ ਸਾਡੀ ਇਹ ਵਧੀਆ ਰਹੂਗੀ, ਠੀਕ ਹੈ ਜੀ। ਇਹਨੂੰ ਆਪਾਂ ਇੱਦਾਂ ਸਾਈਡ ਜਿਹੀ ਤੇ ਰੱਖ ਦਾਂਗੇ। ਇੱਧਰ ਆਪਾਂ ਧੋ ਲੈਂਦੇ ਹਾਂ ਆਪਣੀ ਮਧਾਣੀ, ਮਧਾਣੀ ਧੋ ਲੈਂਦੇ ਹਾਂ ਤੇ ਇਹ ਵਾਲੀ ਆਪਾਂ ਦੁੱਧ ਵਾਲੀ ਚਾਟੀ ਧੋ ਲੈਂਦੇ ਹਾਂ, ਠੀਕ ਹੈ ਜੀ। ਮੈਂ ਤਾਂ ਇਹੀ ਰੱਖੀਆਂ ਹੋਈਆਂ ਜੀ। ਜੇਕਰ ਉਹਦੇ 'ਚ ਹਾਰੇ 'ਚ ਧਰਨੀ ਹੋਵੇ, ਉਹ ਮੈਂ ਅਲੱਗ ਰੱਖੀ ਹੋਈ ਤੇ ਮੈਂ ਹੁਣੇ ਲੈ ਕੇ ਆਈ ਸੀ। ਇਹ 150 ਰੁਪਏ ਦੀ ਮਿਲੀ ਹੈ ਮੈਨੂੰ। ਦੇਖੋ, ਹੁਣ ਜਦੋਂ ਯੂਜ਼ ਕਰਾਂਗੀ ਤਾਂ ਪਤਾ ਲੱਗੇਗਾ ਕਿ ਪੱਕੀ ਹੋਈ ਹੈ ਕਿ ਨਹੀਂ। ਜੇਕਰ ਤੁਸੀਂ ਇਹਨੂੰ ਦੇਖਣਾ ਹੁੰਦਾ ਨਾ, ਪੱਕੀ ਹੈ ਕਿ ਕੱਚੀ ਹੈ, ਹਮੇਸ਼ਾ ਇੱਦਾਂ ਮਾਰ ਕੇ, ਇੱਦਾਂ ਮਾਰ ਕੇ ਦੇਖਿਓ ਕਰੋ। ਜਿਹੜੀ ਆਵਾਜ਼ ਕਰੇ ਉਹ ਪੱਕੀ ਹੁੰਦੀ ਹੈ, ਜਿਹੜੀ ਆਵਾਜ਼ ਨਾ ਕਰੇ ਉਹ ਕੱਚੀ ਹੁੰਦੀ ਹੈ। ਇਹ ਕੱਚੀ ਹੈ, ਦੇਖੋ ਇਹਦੀ ਆਵਾਜ਼ ਨਹੀਂ ਆ ਰਹੀ ਨਾ, ਉਹਦੀ ਬਹੁਤ ਅੱਛੀ ਆਵਾਜ਼ ਆ ਰਹੀ ਸੀ, ਮੇਰੇ ਧਿਆਨ ਨਹੀਂ ਰਿਹਾ। ਹੁਣ ਮੈਂ ਉਹਦੇ 'ਚ ਲੱਸੀ ਪਾਤੀ ਹੈ, ਨਹੀਂ ਤੇ ਮੈਂ ਤੁਹਾਨੂੰ ਦਿਖਾਉਂਦੀ। ਮੈਂ ਉੱਥੋਂ ਲਿਆਈ ਸੀ ਨਾ, ਮੈਂ ਚੈੱਕ ਕਰਕੇ ਲਿਆਈ ਸੀ। ਤੇ ਛਕਾਲਾ ਵੀ ਹੈ ਮੇਰੇ ਕੋਲ ਇੱਕ, ਮੈਂ ਉਹ ਵੀ ਦਿਖਾਨੀ ਆ ਤੁਹਾਨੂੰ। ਇੱਕ ਮੈਂ ਛਕਾਲਾ ਲਿਆ, ਇੱਕ ਮੈਂ ਇਹ ਲਈ ਹੈ, ਉਹ ਦੁੱਧ ਦੇ ਉੱਤੇ ਢੱਕਣ ਵਾਲਾ ਜਿਹਨੂੰ ਬੋਲਦੇ ਆ।
ਕਿਉਂਕਿ ਚੋਪਰ ਤੇ ਕਾੜ੍ਹਨੀ ਬਹੁਤ ਪਿਆਰ ਨਾਲ ਦਿੱਤਾ ਗਿਆ, ਇਹਨਾਂ ਨੂੰ ਤਾਂ ਮੈਂ ਸਪੈਸ਼ਲ ਸੰਭਾਲ ਕੇ ਰੱਖਾਂਗੀ। ਇਹਦੇ ਨਾਲ ਮੇਰੀਆਂ ਬਹੁਤ ਯਾਦਾਂ ਜੁੜੀਆਂ ਤੇ ਪੇਕਿਆਂ ਦੀ ਦਿੱਤੀ ਚੀਜ਼ ਤਾਂ ਸੰਭਾਲ ਕੇ ਰੱਖਣੀ ਚਾਹੀਦੀ।
ਤੇ ਲਓ ਜੀ, ਇੱਧਰ ਬਣਾਉਣ ਲੱਗੀ ਸੀ ਮੈਂ ਅਰਬੀ। ਅਰਬੀ ਮੈਂ ਆਪਣੀ ਫਰਾਈ ਕਰਕੇ ਬਣਾਉਂਦੀ ਹੁੰਦੀ ਆ। ਆ ਦੇਖੋ, ਅਰਬੀ ਨੂੰ ਧੋ ਲਿਆ ਤੇ ਨਮਕ ਲਗਾ ਕੇ ਰੱਖ ਲਿਆ ਸੀਗਾ ਪਹਿਲਾਂ ਹੀ। ਧੋ ਪਹਿਲਾਂ ਲਈ ਸੀ ਮੈਂ, ਫਿਰ ਕੱਟਣ ਤੋਂ ਬਾਅਦ ਨਮਕ ਲਗਾਇਆ ਤੇ ਮੱਖਣ ਢੱਕ ਦਿੰਦੀ ਆ। ਮੱਖਣ ਮੈਂ ਸੋਚ ਰਹੀ ਹਾਂ ਕਿ ਕੱਲ੍ਹ ਨੂੰ, ਮਤਲਬ ਕੱਲ੍ਹ ਨੂੰ ਬਣਾਉਂਗੀ ਘਿਓ ਇਹਦਾ। ਅੱਜ ਨਹੀਂ ਬਣਾ ਰਹੀ, ਚੁੱਲ੍ਹੇ ਤੇ ਬਣਾਉਂਗੀ। ਠੀਕ ਹੈ ਜੀ, ਇੱਧਰ ਆਪਾਂ ਬਣਾਉਣ ਲੱਗੇ ਆਂ। ਦੇਖੋ, ਇਹਦੇ ਲਈ ਮਸਾਲਾ ਮੈਂ ਕੀ ਕੁਛ ਲਿਆ: ਲਸਣ, ਪਿਆਜ਼, ਅਦਰਕ, ਹਰੀਆਂ ਮਿਰਚਾਂ, ਟਮਾਟਰ। ਇਹਨਾਂ ਨੂੰ ਅੱਛੀ ਤਰ੍ਹਾਂ ਗ੍ਰਾਈਂਡ ਕਰ ਲੈਂਦੇ ਆ, ਫਿਰ ਆਪਾਂ ਸਬਜ਼ੀ ਬਣਾਉਂਦੇ ਆ।
ਤੇ ਲਓ ਜੀ, ਦੇਖਿਆ, ਗ੍ਰਾਈਂਡਰ ਤੋਂ ਇੱਦਾਂ ਬਚ ਜਾਂਦੇ ਆਪਾਂ ਤੇ ਫਟਾਫਟ ਦੇਖ ਲਓ, ਇਹਦੇ ਵਿੱਚ ਆਪਾਂ ਕਰ ਲੈਂਦੇ ਹਾਂ ਮਸਾਲਾ ਚੋਪ। ਜੋ ਮਰਜ਼ੀ ਤੁਸੀਂ ਚੋਪ ਕਰ ਸਕਦੇ ਹੋ, ਠੀਕ ਹੈ। ਤੁਸੀਂ ਗੋਭੀ, ਗਾਜਰ, ਜੋ ਮਰਜ਼ੀ ਕਰੋ, ਬਹੁਤ ਵਧੀਆ। ਤੇ ਮੈਨੂੰ ਸੱਚੀ ਪੁੱਛੋ ਬਹੁਤ ਪਸੰਦ ਆਇਆ। ਤੇ ਬਾਕੀ ਹੁਣ ਲਾਉਂਦੇ ਆਪਾਂ ਫਟਾਫਟ ਸਬਜ਼ੀ ਨੂੰ ਤੜਕਾ, ਤੇ ਇਹਦੇ ਨਾਲ ਨਾ ਕੰਮ ਵੀ ਬਹੁਤ ਜਲਦੀ ਹੋ ਜਾਂਦਾ।
ਤੇ ਲੋ ਗਾਇਸ, ਇੱਧਰ ਹੋ ਗਿਆ ਸਾਡਾ ਤੇਲ ਗਰਮ, ਇਹਨੂੰ ਆਪਾਂ ਪਹਿਲਾਂ ਫਰਾਈ ਕਰ ਲਾਂਗੇ। ਇਹ ਆਪਾਂ ਨਾ ਅਰਬੀ ਪਹਿਲਾਂ ਫਰਾਈ ਕਰਕੇ ਬਣਾਓ ਨਾ, ਬਹੁਤ ਵਧੀਆ ਤੇ ਟੇਸਟੀ ਬਣਦੀ ਹੈ। ਔਰ ਇੱਧਰ ਸਾਡਾ ਹੋ ਗਿਆ ਤੇਲ ਗਰਮ, ਇੱਧਰ ਆਪਾਂ ਕਰ ਲੈਂਦੇ ਹਾਂ ਆਪਣਾ ਮਸਾਲਾ ਭੁੰਨ ਲੈਂਦੇ ਹਾਂ। ਮਸਾਲਾ ਨਾ ਗ੍ਰਾਈਂਡ ਕਰ ਲਿਆ ਕਰੋ, ਜੇਕਰ ਤੁਸੀਂ ਕਈ ਪਸੰਦ ਕਰਦੇ ਆ ਦੂਜਾ ਮਸਾਲਾ, ਹੈ ਨਾ। ਤੇ ਸੌਰੀ, ਮੈਂ ਇਹ ਵਾਲਾ ਗ੍ਰਾਈਂਡ ਕਰ, ਹੁਣ ਗ੍ਰਾਈਂਡਰ ਲਿਆਂਦਾ, ਮੈਨੂੰ ਬੜੀ ਦਿੱਕਤ ਆਉਂਦੀ ਸੀਗੀ, ਮੈਨੂੰ ਇਹੀ ਵਧੀਆ ਲੱਗਿਆ। ਇਹ ਗ੍ਰਾਈਂਡ ਕੀਤਾ ਹੋਇਆ ਠੀਕ ਹੁੰਦਾ ਜੇ, ਇਹ ਦਰਦਰਾ ਜਿਹਾ ਰਹਿੰਦਾ ਵਾਹਵਾ ਮਸਾਲਾ। ਤੇ ਲਓ ਜੀ, ਇੱਧਰ ਆਪਾਂ ਮਸਾਲਾ ਭੁੰਨ ਲੈਂਦੇ ਹਾਂ ਆਪਣਾ, ਉੱਧਰ ਆਪਣੀ ਫਰਾਈ ਹੋ ਜਾਏਗੀ, ਫਟਾਫਟ ਕਰ ਲਈ ਹੋ ਜਾਣਗੇ ਸਾਡੇ ਕੰਮ। ਕੰਮ ਕਰਨਾ ਬਹੁਤ ਵਧੀਆ ਹੁੰਦਾ ਹੈ ਤੇ ਚੰਗੀ ਤਰ੍ਹਾਂ ਰੀਝ ਨਾਲ ਕਰਿਆ ਕਰੋ। ਕੋਈ ਵੀ ਚੀਜ਼ ਬਣਾਉਣੀ ਹੁੰਦੀ ਹੈ ਨਾ, ਰੀਝ ਨਾਲ ਵਾਹਿਗੁਰੂ ਦਾ ਨਾਮ ਲੈ ਕੇ ਬਣਾਇਆ ਕਰੋ, ਬਹੁਤ ਵਧੀਆ ਤੇ ਟੇਸਟੀ ਬਣਦੀ ਹੈ, ਠੀਕ ਹੈ ਜੀ। ਇੱਧਰ ਜਦ ਤੱਕ ਮਸਾਲਾ ਭੁੱਜੂਗਾ, ਉੱਧਰ ਸਾਡੀ ਫਰਾਈ ਹੋ ਜੂਗੀ। ਬਾਕੀ ਕੰਮ ਕਰ ਲਾਂਗੇ ਆਪਾਂ, ਦੇਖਦੇ ਹਾਂ ਜੀ। ਤਦ ਤੱਕ ਬਣੇ ਰਹੋ, ਕਿਉਂਕਿ ਵੀਡੀਓ ਬਹੁਤ ਲੰਬਾ ਹੋ ਜਾਂਦਾ ਹੈ।
ਤੇ ਲਓ ਜੀ, ਇੱਧਰ ਹੋ ਗਈ ਸਾਡੀ ਆ ਫਰਾਈ ਹੋ ਗਈ ਆ। ਦੇਖੋ, ਇੱਦਾਂ ਆਪਾਂ ਇਹਨੂੰ ਫਰਾਈ ਕਰ ਲੈਣਾ, ਠੀਕ ਹੈ। ਆਪਾਂ ਇੱਕ ਪਲੇਟ ਵਿੱਚ ਕੱਢ ਲਾਂਗੇ, ਆਪਾਂ ਦੂਜੇ ਪਾ ਦਾਂਗੇ। ਤਦ ਤੱਕ ਆਪਣਾ ਦੇਖੋ ਮਸਾਲਾ ਵੀ ਹੋ ਗਿਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਨਮਕ ਮਿਰਚ ਆਪਣੇ ਟੇਸਟ ਅਨੁਸਾਰ।
ਇਹ ਆਪਾਂ ਨਾ ਤੇਜ਼ ਅੱਗ ਤੇ ਹੀ ਕਰਿਆ ਕਰੋ ਫਰਾਈ, ਤੇਜ਼ ਅੱਗ ਤੇ ਬਹੁਤ ਵਧੀਆ ਹੁੰਦਾ ਹੈ। ਆ ਦੇਖੋ, ਸਾਡਾ ਮਸਾਲਾ ਭੁੱਜਣ ਲੱਗ ਗਿਆ। ਇੱਧਰ ਪਾ ਦਿੰਦੇ ਹਾਂ ਹੁਣ ਆਪਣੇ ਟੇਸਟ ਅਨੁਸਾਰ ਨਮਕ, ਥੋੜ੍ਹੀਆਂ ਜਿਹੀਆਂ ਮਿਰਚਾਂ। ਮੈਂ ਵੈਸੇ ਹਰੀ ਮਿਰਚ ਪਾਈ ਹੈ ਤੇ ਸੌਰੀ, ਦੇਗੀ ਪਾਉਂਦੀ ਹਾਂ। ਹਰੀ ਮਿਰਚ ਪਾਈ ਹੋਈ ਹੈ, ਥੋੜ੍ਹੀ ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ। ਹੁਣ ਆਪਾਂ ਭੁੰਨ ਲੈਂਦੇ ਹਾਂ ਆਪਣਾ ਮਸਾਲਾ, ਹਲਕਾ ਜਿਹਾ ਪਾਣੀ ਪਾ ਲੈਂਦੇ ਹਾਂ, ਵਧੀਆ ਜਿਹਾ ਮਸਾਲਾ ਭੁੱਜ ਜੂਗਾ।
ਇਹ ਨਾ ਪਾਣੀ ਆਪਾਂ ਤਾਂ ਪਾ ਦਿੰਦੇ, ਨਹੀਂ ਤੇ ਸਾਡਾ ਮਸਾਲਾ ਜਦੋਂ ਨਮਕ ਮਿਰਚ ਹੁੰਦਾ ਨਾ, ਉਹ ਸਾਰਾ ਮਤਲਬ ਆਇਲ ਉਹਦੇ 'ਚ ਹੀ ਰਸ ਜਾਂਦਾ। ਆਹ ਦੇਖੋ, ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਤਦ ਤੱਕ ਸਾਡਾ ਘਿਓ ਛੱਡ ਜਾਏਗਾ ਜਦੋਂ ਮਸਾਲਾ, ਫਿਰ ਆਪਾਂ ਜਿਹੜੀ ਫਰਾਈ ਕੀਤੀ ਹੋਈ ਹੈ ਨਾ, ਉਹ ਇਹਦੇ 'ਚ ਪਾਵਾਂਗੇ। ਠੀਕ ਹੈ ਜੀ, ਇੱਦਾਂ ਬਣਾਉਂਦੀ ਹੁੰਦੀ ਹਾਂ। ਮੇਰਾ ਸਭ ਤੋਂ ਤੁਹਾਨੂੰ ਪਤਾ ਹੀ ਜਿਹੜੀ ਵੀ ਰੈਸਿਪੀ, ਮੇਰੀਆਂ ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ, ਜੋ ਤੁਸੀਂ ਬਣਾਉਂਦੇ ਹੁੰਦੇ ਹੋ ਸਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰੋ। ਇਸ ਕਰਕੇ ਮੈਂ ਜੋ ਵੀ ਸਬਜ਼ੀ ਬਣਾਉਂਦੀ ਹਾਂ, ਕੁਛ ਵੀ ਬਣਾਉਂਦੀ ਹਾਂ, ਸਾਰੀਆਂ ਵੀਡੀਓ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਜੋ ਕੰਮ ਕਰਦੀ ਹਾਂ ਘਰ ਦੇ, ਉਸੇ ਤਰ੍ਹਾਂ ਹੀ ਗਾਇਜ਼ ਵੀਡੀਓ ਸ਼ੇਅਰ ਕਰਦੀ। ਤੇ ਬਾਰਿਸ਼ ਦਾ ਬਹੁਤ ਸੋਹਣਾ ਮੌਸਮ ਹੋਇਆ ਪਿਆ, ਬਾਕੀ ਦੇਖਦੇ ਹਾਂ ਜੀ, ਠੰਡਾ ਠੰਡਾ ਮੌਸਮ ਹੋ ਗਿਆ ਹੁਣ ਅੱਜ। ਗਰਮੀ ਫਿਰ ਵੀ ਬਹੁਤ ਜ਼ਿਆਦਾ ਹੈ। ਗਰਮੀ ਨੇ ਦੇਖ ਲਓ ਕਿੰਨੀ ਅੱਤ ਚੱਕੀ ਪਈ ਹੈ। ਲਓ ਜੀ, ਇੱਧਰ ਭੁੱਜ ਗਿਆ ਮਸਾਲਾ, ਇੱਧਰ ਆਪਣੀ ਸਾਰੀ ਅਰਬੀ ਫਰਾਈ ਹੋ ਗਈ ਹੈ। ਹੁਣ ਆਪਾਂ ਇਹ ਵਾਲੀ ਇੱਧਰ ਕਰ ਦਿੰਦੇ ਹਾਂ ਸਿਮ, ਇੱਧਰ ਬਣਾਵਾਂਗੇ ਆਪਾਂ ਪਾਪੜ ਬਣਾਉਂਗੀ ਮੈਂ। ਬਾਕੀ ਦੇਖਦੇ ਹਾਂ, ਮੌਸਮ ਠੰਡਾ ਠੰਡਾ ਹੋ ਗਿਆ ਤੇ ਕੁਛ ਜੇ ਖਾਣ ਨੂੰ ਮਨ ਕਰ ਰਿਹਾ, ਮੈਂ ਕਿਹਾ ਚਲੋ ਪਾਪੜ ਬਣਾ ਲੈਂਦੇ ਹਾਂ। ਤੇ ਆਹ ਦੇਖੋ ਜੀ, ਮਸਾਲਾ ਸਾਡਾ ਕਿੰਨਾ ਵਧੀਆ ਤਰੀਕੇ ਨਾਲ ਭੁੱਜ ਗਿਆ, ਘਿਓ ਛੱਡ ਗਿਆ ਦੇਖੋ ਸਾਈਡਾਂ ਤੋਂ। ਹੁਣ ਆਪਾਂ ਇਹਦੇ ਵਿੱਚ ਜਿਹੜੀ ਫਰਾਈ ਕੀਤੀ ਹੋਈ ਹੈ ਨਾ, ਇੱਦਾਂ ਹੀ ਪਾ ਦਿੰਦੇ ਹਾਂ। ਮੇਰੇ ਘਰ ਤਾਂ ਇੱਦਾਂ ਦੀ ਅਰਬੀ ਬਣਦੀ ਹੈ ਜੀ, ਫਰਾਈ ਕੀਤੀ ਹੋਈ ਇਸੇ ਤਰੀਕੇ ਨਾਲ ਬਣਦੀ ਹੈ। ਤੁਸੀਂ ਵੀ ਬਣਾ ਕੇ ਦੇਖਿਓ, ਬਹੁਤ ਟੇਸਟੀ ਤੇ ਵਧੀਆ ਲੱਗਦੀ ਹੈ। ਜਿਹੜੀ ਦੂਸਰੀ ਅਰਬੀ ਆਪਾਂ ਬਣਾ ਲੈਂਦੇ ਹਾਂ ਰਸਲੀ ਰਸਲੀ, ਇੰਨੀ ਵਧੀਆ ਨਹੀਂ ਲੱਗਦੀ ਹੈਗੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ, ਮਸਾਲਾ ਚੰਗੀ ਤਰ੍ਹਾਂ ਜਿਹਦੇ 'ਚ ਰਚ ਮਿਚ ਜਾਏ। ਜੇਕਰ ਤੁਸੀਂ ਹਲਕਾ ਜਿਹਾ ਇਹ 'ਚ ਪਾਣੀ ਦਾ ਵੀ ਛਿੱਟਾ ਦੇ ਦੋਗੇ ਨਾ, ਉਹ ਵੀ ਬਹੁਤ ਵਧੀਆ ਲੱਗਦਾ। ਠੀਕ ਹੈ ਜੀ, ਆਹ ਦੇਖੋ, ਹੁਣ ਇਹਨੂੰ ਥੋੜ੍ਹੀ ਦੇਰ ਆਪਾਂ ਨਾ ਢੱਕ ਦਾਂਗੇ, ਸਿਮ ਤੇ ਢੱਕ ਦੇਣਾ, ਤਾਂ ਕਿ ਜਿਹੜਾ ਮਸਾਲਾ ਨਾ ਰਿੱਝ ਕੇ ਵਿੱਚ ਰਸ ਜਾਂਦਾ। ਠੀਕ ਹੈ ਜੀ, ਆਹ ਦੇਖੋ, ਮੇਰੇ ਤੇ ਸਭ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਤਰੀਕੇ ਹੁੰਦੇ, ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿੰਦੀ ਹਾਂ। ਠੀਕ ਹੈ ਜੀ, ਬਾਕੀ ਦੇਖਦੇ ਹਾਂ ਜੀ। ਹੁਣ ਇਹਨੂੰ ਆਪਾਂ ਥੋੜ੍ਹੀ ਦੇਰ ਢੱਕ ਦਿੰਦੇ ਹਾਂ, ਗੈਸ ਨੂੰ ਕਰਦੇ ਹਾਂ ਸਿਮ ਤੇ ਇੱਧਰ ਬਣਾਉਂਦੇ ਹਾਂ ਆਪਾਂ ਪਾਪੜ। ਸਾਡਾ ਤੇਲ ਹੋਇਆ ਪਿਆ ਗਰਮ, ਹੁਣ ਲੱਗੇ ਲਾ ਰਹੇ ਆਪਾਂ। ਬਾਰਿਸ਼ ਦੇ ਮੌਸਮ 'ਚ ਕੁਝ ਖਾਣਾ ਨੂੰ ਮਨ ਕਰਿਆ ਤੇ ਬਣਾ ਲੈਂਦੇ ਹਾਂ। ਇਹ ਪਾਪੜ ਨਾ ਮੈਂ ਰੈਡੀਮੇਡ ਲਏ ਸੀ। ਮੈਂ ਨਹੀਂ ਪਤਾ ਧੁੱਪ ਨਾ ਲਵਾਉਣ ਵਾਲੀ ਹੋਵੇ ਇਹਨਾਂ ਨੂੰ। ਚਾਵਲਾਂ ਵਾਲੇ ਪਾਪੜ। ਚਟਣੀ ਬੜੇ ਦਿਨ ਹੋ ਗਏ ਆਪਾਂ ਬਣਾਈ ਨਹੀਂ ਨਾ, ਕੱਲ੍ਹ ਚਟਣੀ ਬਣਾਵਾਂਗੇ। ਲਓ ਜੀ, ਆ ਜਾਓ ਜਿੰਨੇ ਜਿੰਨੇ ਖਾਣੇ, ਤੁਹਾਨੂੰ ਪਾਪੜ ਖਵਾਉਂਦੇ ਆ।
ਨਿਸ਼ਾਨ ਪਤਾ ਨਹੀਂ ਕਿੱਧਰ ਗਿਆ, ਬਾਹਰ ਗਿਆ ਕਿਆ? ਪਤਾ ਨਹੀਂ। ਉਹੀ ਕਹਿੰਦਾ ਹੁੰਦਾ ਚਟੋਰਾ, ਮੈਂ ਕੁਝ ਖਾਣੇ ਨੂੰ ਜੀ ਕਰ ਰਿਹਾ। ਤੇ ਲਓ ਜੀ, ਆਹ ਦੇਖੋ ਜੀ, ਸਬਜ਼ੀ ਸਾਡੀ ਬਣ ਕੇ ਹੋ ਗਈ ਤਿਆਰ। ਆ ਦੇਖੋ ਕਿੰਨੀ ਵਧੀਆ ਵਧੀਆ ਜੀ ਲੱਗ ਰਹੀ ਹੈ ਨਾ ਮਸਾਲੇ ਵਾਲੀ ਅਰਬੀ। ਇਸ ਤਰ੍ਹਾਂ ਦੀ ਬਣਾਇਓ ਤੁਸੀਂ, ਬਹੁਤ ਵਧੀਆ ਤੇ ਟੇਸਟੀ ਬਣਦੀ ਹੈ, ਠੀਕ ਹੈ ਜੀ। ਕੌਣ ਕੌਣ ਬਣਾਉਂਦਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕੌਣ ਕੌਣ ਕਿੱਥੋਂ ਮੇਰੀ ਵੀਡੀਓ ਦੇਖ ਰਿਹਾ ਇਹ ਵੀ ਮੈਨੂੰ ਅੱਛੇ ਜਿਹੇ ਕਮੈਂਟ ਕਰਿਆ ਕਰੋ। ਬਾਕੀ ਬਹੁਤ ਸਾਰਾ ਧੰਨਵਾਦ ਇੰਨਾ ਮੈਨੂੰ ਹੌਸਲਾ ਦੇਣ ਲਈ, ਮੇਰੀਆਂ ਭੈਣਾਂ ਇੰਨਾ ਮੈਨੂੰ ਸਪੋਰਟ ਕਰਨ ਲਈ। ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਮਿਲਦੇ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ ਜੀ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਆ ਜਾਓ ਜਿਹਨੇ ਜਿਹਨੇ ਖਾਣੇ ਪਾਪੜ ਖਾ ਲਓ। ਇੱਧਰ ਬਣਾ ਲਈ ਆਪਾਂ ਸਬਜ਼ੀ, ਠੀਕ ਹੈ ਜੀ। ਪਰ ਕਿੱਦਾਂ ਦੀ ਲੱਗ ਰਹੀ ਤੁਹਾਨੂੰ ਦੇਖਣ 'ਚ ਸਬਜ਼ੀ, ਬਾਕੀ ਮੈਨੂੰ ਪਤਾ ਖਾਣ 'ਚ ਬਹੁਤ ਟੇਸਟੀ ਬਣੀ ਹੋਏਗੀ। ਤੇ ਬਾਏ।